ਪਿੰਦਰ ਪੁੱਤ ਉੱਠ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਦੱਸੋ ਮੰਮੀ।
ਸਲਾਹ ਮੈਂ ਇਹ ਕਰਨੀ ਆ ਵੀ ਮੈਂ ਹਿਸਾਬ ਲਾਇਆ ਨਾ ਵੀ ਚੁੱਪ ਚੁੱਪ ਜੀ ਸੀ, ਤੇ ਮੈਂ ਜਾ ਕੇ ਅੰਦਰ ਪੁੱਛਿਆ ਤੇ ਦੱਸੇ ਕੁਛ ਵੀ ਨਾ।
ਮੰਮੀ, ਇੱਕ ਮੈਂ ਗੱਲ ਦੱਸਾਂ ਤੁਹਾਨੂੰ?
ਹਾਂ।
ਇਹ ਚੀਜ਼ ਮੈਂ ਵੀ ਨੋਟ ਕੀਤੀ ਜੀ।
ਹਾਂ।
ਤੇ ਅੱਗੋਂ ਨਾ ਉਹੋ ਜਿਹਾ ਕੋਈ ਕੋਈ ਬੋਲੀ ਹੈ ਨੀ ਗੀ, ਜਿੱਦਾਂ ਨਾ ਡਰੀ ਡਰੀ ਜੀ ਏ।
ਅੱਛਾ, ਉਹ ਮੈਨੂੰ ਪਤਾ ਜਿਹੜੀ ਗੱਲੋਂ ਡਰੀ, ਉਹਦਾ ਕਿਤੇ ਫੋਨ ਟੁੱਟ ਗਿਆ ਵਾ।
ਅੱਛਾ।
ਤੇ ਫੋਨ ਕਰਕੇ ਉਹ ਬੁਝੀ ਬੁਝੀ ਜੀ ਆ ਤੇ ਕਹਿੰਦੀ ਵੀ ਨੀਗੀ।
ਲੈ।
ਤੇ ਮੈਂ ਤਾਂ ਕਹਿ ਹੀ ਆ, ਮੈਂ ਪੁੱਤ ਨੂੰ ਜਿਹੜਾ ਤੈਨੂੰ ਫੋਨ ਚਾਹੀਦਾ ਗੱਲ ਕਰ। ਆਂਦੀ ਨਹੀਂ ਮੰਮੀ ਜੀ ਇਹੋ ਹੀ ਬਣਾ ਦਿਓ ਇਹ। ਪਿੰਦਰ ਨੂੰ ਕਹੋ ਤੁਸੀਂ ਵੀ ਇਹ ਦੁਕਾਨ ਵਾਲੇ ਨਾਲ ਗੱਲ ਕਰਕੇ ਤੇ ਲੈ ਜੇ ਤੇ ਬਣਵਾ ਦੇ। ਮੈਂ ਕਿਹਾ ਰਹਿਣ ਦੇ ਪੁੱਤ, ਪੁਰਾਣੇ ਨੇ ਪੁਰਾਣਾ ਹੀ ਰਹਿਣਾ।
ਉਹ ਨਹੀਂ ਮੰਮੀ, ਇੱਥੇ ਪੈਸੇ ਲਾਏ ਵੀ ਨਾ ਐਵੇਂ ਹੀ ਜਾਂਦੇ ਰਹਿਣੇ, ਹੈ ਨਹੀਂ ਚੱਲਦੇ। ਇਦਾਂ ਕਰਨੇ ਆ, ਨਵਾਂ ਲਿਆ ਦੇਣਾ, ਕੋਈ ਪੰਜ ਸੱਤ ਹਜ਼ਾਰ ਦਾ ਆ ਹੀ ਜਾਣਾ ਮੈਂ।
ਹਾਂ ਹਾਏ, ਪੰਜ ਸੱਤ ਹਜ਼ਾਰ ਦਾ ਪੁੱਤ ਉਹਨੂੰ ਆਈਫੋਨ ਤੇਰਾਂ ਲੈ ਕੇ ਦੇਣਾ ਵਾ, ਮੈਨੂੰ ਬੜੀ ਰੀਝ ਆ।
ਵੇਖ ਲਓ ਮੰਮੀ, ਪੈਸੇ ਬੜੇ ਲੱਗ ਜਾਣੇ ਜੇ।
ਤੇ ਪੁੱਤ ਕੋਈ ਗੱਲ ਨਹੀਂ, ਲੱਗ ਜਾਣਗੇ ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਚੱਲਿਆ, ਆਖਰਾ ਚੱਲੀ ਆ। ਮੈਨੂੰ ਬੜੀ ਰੀਝ ਹੁੰਦੀ ਸੀ।
ਇਦਾਂ ਕਰਦਾ ਵਾਂ, ਇੱਕ ਮਿੰਟ ਮੰਮੀ, ਫੋਨ ਲਾਉਣਾ ਮੁੰਡੇ ਇੱਕ ਕੋਲ ਨਾ ਆਈਫੋਨ ਹੈ ਸਹੀ ਪੁਰਾਣਾ, ਜੇ ਉਹ ਮਿਲ ਜੇ ਤੇ ਵਧੀਆ ਜੀ।
ਹਾਏ ਹਾਏ, ਉਹ ਥਾਂ ਛੱਡ, ਮੈਂ ਨਹੀਂ ਪੁਰਾਣਾ ਨੂੰ ਲੈ ਕੇ ਦੇਣਾ। ਜੇ ਪੁਰਾਣਾ ਤੇ ਫਿਰ ਇਹਦੇ ਤੇ ਨਹੀਂ ਪੈਸੇ ਲੱਗਦੇ। ਜਦੋਂ ਮੈਨੂੰ ਰੀਝ ਹੀ ਤੂੰ ਨਵੇਂ ਫੋਨ ਦੀ ਆ, ਉਹਨੂੰ ਲੈ ਕੇ ਦੇ। ਜਦੋਂ ਵਿਆਹ ਨਹੀਂ ਨਾ ਤੁਹਾਡਾ ਹੋਇਆ, ਮੈਨੂੰ ਬੜੀ ਰੀਝ ਹੁੰਦੀ ਸੀ ਮੇਰੀ ਨੂੰਹ ਧੀ ਆਵੇ ਤੇ ਮੈਂ ਉਹਨੂੰ ਸੋਹਣਾ ਫੋਨ ਲੈ ਕੇ ਦਵਾਂ, ਤੇ ਜਦੋਂ ਮਾਪੇ ਪੇਕੇ ਜਾਊਗੀ ਤੇ ਕਿੱਡੀ ਸੋਹਣੀ ਲੱਗੇਗੀ, ਕਿਸੇ ਨੂੰ ਪਤਾ ਲੱਗੇਗਾ ਚੰਗੇ ਭਲੇ ਘਰ ਵਿਆਹੀ ਆ।
ਹੂੰ।
ਤੇ ਆਹ ਮਾੜੇ ਮੋਟੇ ਫੋਨ ਦੇ ਆਮ ਹੀ ਲੋਕੀ ਲਈ ਫਿਰਦੇ ਨੇ।
ਇਹ ਤਾਂ ਗੱਲ ਤੁਹਾਡੀ ਸਹੀ ਹੈ, ਚਲੋ ਕੋਈ ਗੱਲ ਨਹੀਂ, ਚੱਲ ਜਾਂਗੇ ਕਿਸੇ ਦਿਨ ਫਿਰ।
ਤੇ ਉੱਥੇ ਹੈਗੀ ਸਿਵ ਦੀ ਦੁਕਾਨ, ਉਹਦੇ ਕੋਲ ਪਤਾ ਕਰ।
ਹਰਚੋਵਾਲ?
ਹਰਚੋਵਾਲ, ਉਹਦੇ ਕੋਲ ਫੋਨ ਹੈਗੇ ਆ, ਮੈਂ ਵੀ ਨਾਲ ਹੀ ਚੱਲਨੀ ਆ।
ਉਹ ਮੰਮੀ, ਤੁਸੀਂ ਤੇ ਹੁਣੇ ਤਿਆਰ ਹੋ ਗਏ ਹੋ, ਖਲੋ ਜਾਓਗੇ ਦੋ ਚਾਰ ਦਿਨ।
ਹਾਏ ਹਾਏ ਵੇ, ਜੇ ਉਹਦੇ ਕਿਤੇ ਪੇਕਿਆਂ ਤੋਂ ਫੋਨ ਆ ਜੇ ਤੇ ਉਹਦਾ ਫੋਨ ਅੱਗੋਂ ਬੰਦ, ਮੁੜ ਕੇ ਤੇਰੇ ਵਾਲੇ ਤੇ ਲਾਉਣਗੇ ਤੇ ਕੀ ਸੋਚਣਗੇ, ਐਡੇ ਰਹੇ ਘਰ ਕੁੜੀ ਵਿਆਹ ਛੱਡੀ।
ਫਿਰ ਕੀ ਹੈ ਮੰਮੀ, ਉਹ ਹਫਤਾ ਦਸ ਦਿਨ ਨਹੀਂ ਆਪਾਂ ਕੱਢ ਸਕਦੇ?
ਓ ਨਾ ਬਾਬਾ, ਇਹ ਗੱਲ ਝੂਠੀ ਆ।
ਹੂੰ।
ਮੇਰੇ ਨਾਲ ਚੱਲ ਤੇ ਕੁੜੀ ਨੂੰ ਨਾ ਫੋਨ ਲਿਆ ਕੇ ਦਈਏ, ਉਹਨੇ ਇੰਨਾ ਕੁ ਮੂੰਹ ਕੀਤਾ ਵਾ।
ਇੱਕ ਮਿੰਟ, ਮੈਨੂੰ ਪੁੱਛ ਲਾਂ ਦੋ ਵੀ ਹੈ ਵੀ ਹੈ ਕਿ ਨਹੀਂ, ਐਵੇਂ ਫੇਰਾ ਹੀ ਨਾ ਪਏ।
ਵੇ ਨਾ ਕਾਦੀਆਂ ਤੋਂ ਲੈ ਆਵਾਂਗੇ ਜਾ ਕੇ, ਜੇ ਇੱਥੋਂ ਨਾ ਮਿਲੂਗਾ।
ਇੱਕ ਮਿੰਟ, ਪੁੱਛ ਤੇ ਲੈਣ ਦੋ ਮੰਮੀ। ਹੈਲੋ, ਸਤਿ ਸ਼੍ਰੀ ਅਕਾਲ ਭਾਈ। ਵਧੀਆ ਵਧੀਆ, ਤੁਸੀਂ ਸੁਣਾਓ? ਤੇ ਮੈਂ ਕਿਹਾ ਦੁਕਾਨ ਤੇ ਜੇ? ਅੱਛਾ, ਇਹ ਆਈਫੋਨ ਹੋਣਗੇ? ਠੀਕ ਆ, ਚਲੋ ਠੀਕ ਠੀਕ ਆ, ਚੰਗਾ ਜੀ।
ਚੱਲ ਮੈਂ ਵੀ ਤੇਰੇ ਮੈਂ ਵੀ ਤੇਰੇ ਪਿਓ ਨਾਲ ਸਲਾਹ ਕਰਾਂ, ਮੁੜ ਕੇ ਆਖ ਨਾ ਦਏ ਵੀ ਆਪਣੀ ਮਰਜ਼ੀ ਕੀਤੀ।
ਦੁਕਾਨ ਤੇ ਹੀ ਹੈ ਮੰਮੀ।
ਨਾਲੇ ਮੈਂ ਏਟੀਐਮ ਲੱਲਾਂ ਉਹਦੇ ਕੋਲ। ਕਹਿਣਾ ਤਾਂ ਉਹਨੇ ਕੀ?
ਤੁਸੀਂ ਤੁਸੀਂ ਇੱਥੇ ਰਹੋ ਹਾਂ ਤੇ ਮੈਂ ਕਿਸੇ ਨੂੰ ਲੈ ਜਾਣਾ ਨਾਲ ਇੱਥੋਂ ਮੁੰਡੇ ਨੂੰ।
ਹਾਏ ਵੇ, ਕਿਸੇ ਨੂੰ ਕਾਹਦੇ ਵਾਸਤੇ ਖੜਨਾ? ਜਦੋਂ ਉਹ ਮੈਂ ਜਾਣਾ ਵਾ, ਮੈਨੂੰ ਨਾ ਛੱਡ ਕੇ ਜਾਇਆ ਕਰ।
ਵੀ ਮੈਂ ਜ਼ਰੂਰੀ ਜਾਣਾ ਹੀ ਜਾਣਾ। ਚਲੋ।
ਤੈਨੂੰ ਪਤਾ ਤਾਂ ਹੈਗਾ ਮੈਂ ਘਰ ਨਹੀਂ ਰਹਿਣਾ ਹੈਗਾ, ਫੇਰ ਉਹ ਗੱਲ ਨਿਆਣੇ ਵਾਲੀਆਂ ਕਰਦਾ ਹੁੰਨਾ ਵਾਂ।
ਚਲੋ ਕੋਈ ਨਹੀਂ।
ਚੱਲ ਆ ਮੇਰਾ ਪੁੱਤ, ਮੇਰਾ ਪੁੱਤ ਹੁਣ ਨਾ ਕੱਪੜੇ ਨਾ ਦੂਜੇ ਪਾਉਣ ਡਿਆ ਪਈ। ਕੋਈ ਗੱਲ ਨੀ, ਇਹ ਚੰਗੇ ਭਲੇ ਆ।
ਨਹੀਂ ਮੰਮੀ, ਉਹ ਠੀਕ ਨੇ, ਅਸੀਂ ਕੱਪੜੇ ਕਰਨੇ ਬਦਲ।
ਨਾਲੇ ਮੈਂ ਕਿਹਾ ਜੇ ਬਹੁਤੀ ਲੰਮੀ ਗੱਲ ਪਾਤੀ ਨਾ ਤੇ ਕਿਤੇ ਸਲਾਹ ਨਾ ਬਦਲ ਜੇ। ਮੇਰੀ ਧੀ ਵੇਖੇਗੀ ਨਾ ਜਦੋਂ ਫੋਨ ਤੇ ਖੁਸ਼ ਹੋ ਜਾਊਗੀ। ਚੁੱਪ ਕਰਕੇ ਲਿਆਉਂਦੇ ਆ, ਦੱਸ ਕੇ ਨਹੀਂ ਆਪਾਂ ਜਾਣਾ।
ਉਹ ਤੇ ਹੈ ਮੰਮੀ। ਚਲੋ।
ਵੇਖੀ ਕਿੰਨੀ ਖੁਸ਼ ਹੁੰਦੀ ਹੈ।
ਉਹ ਪੇਮੈਂਟ ਪੈ ਗਈ ਖਾਤੇ 'ਚ? ਸਾਰੇ ਪੈ ਗਏ ਨਾ ਪੰਦਰਾਂ ਦਾ ਪੰਦਰਾਂ ਲੱਖ ਹੀ? ਚੱਲ ਵਧੀਆ ਆ, ਠੀਕ ਆ ਠੀਕ ਆ। ਚੰਗਾ ਮੇਰਾ ਭਰਾ, ਬਹੁਤ ਮਿਹਰਬਾਨੀ। ਲੈ ਕੰਮ ਬਣ ਗਿਆ ਵਧੀਆ।
ਤੁਸੀਂ ਆਪਣੀਆਂ ਗੱਲਾਂ ਮੈਨੂੰ ਬਾਅਦ ਵਿੱਚ ਦੱਸਿਓ, ਮੈਨੂੰ ਇਹ ਦੱਸੋ ਵੀ ਤੁਹਾਡੇ ਖਾਤੇ 'ਚ ਕਿੰਨੇ ਪੈਸੇ ਆ।
ਕੀ ਗੱਲ ਹੋ ਗਈ ਆ?
ਗੱਲ ਮੈਂ ਬਾਅਦ 'ਚ ਦੱਸਾਂਗੀ, ਮੈਨੂੰ ਇਹ ਦੱਸੋ ਕੋਈ ਡੇਢ ਦੋ ਲੱਖ ਹੈਗਾ ਖਾਤੇ 'ਚ?
ਹੂੰ ਪੈਸੇ ਦੇ ਵਾਧੂ ਆ, ਤੂੰ ਗੱਲ ਤੇ ਕਰ, ਗੱਲ ਹੋਈ ਕੀ ਆ, ਲੈਣਾ ਕੀ ਆ ਕਰਨਾ?
ਓਏ ਆਪਾਂ ਲੈ ਕੇ ਦੇਣਾ ਵਹੁਟੀ ਨੂੰ ਆਈਫੋਨ, ਤੇ ਮੈਨੂੰ ਆਪਣਾ ਏਟੀਐਮ ਦਿਓ, ਮੈਂ ਤੇ ਪਿੰਦਰ ਚੱਲੇ ਲੈਣ।
ਅੱਛਾ, ਤੇ ਲੈ ਜਾਓ ਫੋਨ ਵਧੀਆ ਲੈ ਆਇਓ।
ਤੇ ਆਪਾਂ ਵਹੁਟੀ ਨਾਲ ਹਲੇ ਗੱਲ ਨਹੀਂ ਕੀਤੀ ਹੈਗੀ, ਓਦਾਂ ਉਹਨੂੰ ਮੈਂ ਆਖਿਆ ਵਾ ਵੀ ਅਸੀਂ ਲੈ ਕੇ ਦੇਣਾ, ਪਰ ਮੈਂ ਇਹ ਨਹੀਂ ਕਿਹਾ ਵੀ ਹੁਣ ਚੱਲੇ ਆ, ਤੇ ਆਪਾਂ ਉਹਨੂੰ ਸਰਪ੍ਰਾਈਜ਼ ਹੀ ਦੇਣਾ ਆਣ ਕੇ।
ਮੈਂ ਕਿਹਾ ਮੈਂ ਨਾਲ ਚੱਲਾਂ।
ਉਹ ਨਹੀਂ, ਅਸੀਂ ਹੁਣ ਮਾਂ ਪੁੱਤ ਚੱਲੇ ਆ, ਜੇ ਤੁਸੀਂ ਨਾਲ ਚੱਲ ਗਏ ਨਾ ਤੇ ਮੁੰਡੇ ਨੂੰ ਨਾਲ ਮੈਂ ਤਿਆਰ ਕੀਤਾ ਤਾਂ ਉਹ ਫੇਰ ਨਿਆਣਾ ਰਹਿ ਜਾਏਗਾ।
ਉੱਥੇ ਨਾ ਪੈਨਲ ਦੇ ਵਿੱਚ ਮੇਰਾ ਪਰਸ ਪਿਆ ਈ ਓ, ਤੇ ਉਹਦੇ ਵਿੱਚ ਏਟੀਐਮ ਵੀ ਪਏ ਆ ਦੋ ਤਿੰਨ, ਜਿਹੜਾ ਖਾਣਾ ਲੈ ਜਾਓ, ਤੇ ਨਾਲੇ ਉਹਦੇ 'ਚ ਦੋ ਕ੍ਰੈਡਿਟ ਕਾਰਡ ਵੀ ਪਏ ਆ।
ਹੂੰ ਚੱਲ ਕੋ ਚੱਲ ਉਹ ਤਾਂ ਗੱਲ ਠੀਕ ਕਰੇ, ਮੈਨੂੰ ਆਪ ਸਗੋਂ ਫੜਾ ਦਿੰਦੇ, ਇਹ ਨਾ ਹੋਏ ਵੀ ਬਾਅਦ ਵਿੱਚ ਮੈਂ ਕੋਈ ਹੋਰ ਲੈ ਜਾ ਜਿਹਦੇ ਵਿੱਚ ਕੁਛ ਵੀ ਨਾ ਹੋਵੇ।
ਠੀਕ ਆ, ਉਹ ਲੈ ਜਾ ਤੂੰ, ਸਾਰਿਆਂ 'ਚ ਹੀ ਹੈਗੇ ਆ।
ਮੇਰੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਬੇਇੱਜ਼ਤੀ ਨਹੀਂ ਤੇਰੀ ਹੁੰਦੀ, ਤੇਰਾ ਟੌਰ ਪੂਰਾ ਬਣੂਗਾ। ਬਾਕੀ ਫਿਕਰ ਨਾ ਕਰ। ਉਹ ਜਿਹੜੀ ਉਦੋਂ ਗੱਲ ਕਰਨ ਡਏ ਹੈ ਨਾ ਪੈਸਿਆਂ ਦੀ, ਪੰਦਰਾਂ ਲੱਖ ਰੁਪਈਆ ਉਹ ਮਿਲ ਗਿਆ ਵਾ ਆਪਾਂ ਨੂੰ ਕਰਜ਼ਾ ਹੋਰ।
ਹੂੰ ਲੈ ਸਾਨੂੰ ਕਾਹਦਾ ਫਿਕਰ, ਗੱਲ ਹੀ ਕੋਈ ਨੀ, ਸਾਡੀ ਜ਼ਿੰਦਗੀ ਸੌਖੀ ਲੰਘ ਜਾਣੀ।
ਬਸ ਤਗੜੀ ਹੋ ਕੇ ਖਰਚੀ ਜਾ ਬਸ। ਨਾਲੇ ਮੇਰੀ ਇੱਕ ਗੱਲ ਸੁਣ, ਫੋਨ ਲੈਣਾ ਕਿਹੜਾ ਵਾ?
ਦੱਸ ਹਾਂ, ਹੋਰ ਹੁਣ ਤੁਹਾਨੂੰ ਕੀ ਦੱਸਾਂ, ਆਈਫੋਨ ਲੈ ਕੇ ਦੇਣਾ ਕੁੜੀ ਨੂੰ, ਦੂਜਾ ਨਹੀਂ ਅੱਜ ਮੈਂ ਲੈ ਕੇ ਦੇਣਾ।
ਚੱਲ ਲੈ ਲਓ ਜਿਹੜਾ ਲੈਣਾ ਵਾ। ਮੁੰਡੇ ਨੂੰ ਕਹੀ ਚੰਗੀ ਤਰ੍ਹਾਂ ਵਿਚਾਰ ਲੈ ਵੀ ਕਿਹੜਾ ਫੋਨ ਚੰਗਾ ਵਾ। ਹੈਂ,
ਕੋਈ ਨਹੀਂ, ਅੱਜ ਕੱਲ ਨਿਆਣਿਆਂ ਨੂੰ ਸਾਰਾ ਹੀ ਪਤਾ ਵਾ।
ਆ ਮੁੜ ਕੇ ਮੈਨੂੰ ਨਾ ਆਣ ਕੇ ਆਖਿਓ ਵੀ ਉਹ ਲੈਣਾ ਸੀ ਤੇ ਉਹ ਪੈਸਾ ਖੁਣੋਂ ਨਹੀਂ ਲਿਆ ਤੇ ਆਹ ਨਹੀਂ ਲਿਆ। ਚੰਗਾ ਵਧੀਆ ਫੋਨ ਲਿਆਓ ਜਾ ਕੇ।
ਕੋਈ ਨਹੀਂ, ਇਸੇ ਕਰਕੇ ਤਾਂ ਮੈਂ ਨਾਲ ਚੱਲੀ ਆਂ ਵੀ ਕੋਈ ਥੋੜੀ ਬਹੁਤੀ ਕਮੀ ਹੋਈ ਤੇ ਮੈਂ ਫਿਰ ਚੱਜ ਦਾ ਹੀ ਲੈ ਕੇ ਦੇਣਾ।
ਕਮੀ ਕਾਹਦੀ ਹੋਣੀ, ਤੂੰ ਕਿਹੜਾ ਫੋਨ 'ਚ ਆਪ ਵੜ ਜਾਣਾ, ਪੈਸੇ ਖਰਚਣੇ ਉਹਨੇ। ਉਹਨੂੰ ਆਖੀ ਜਿਹੜਾ ਚੰਗਾ ਲੱਗਦਾ ਵਧੀਆ ਲੱਗਦਾ ਲੈ ਲਾ।
ਉਹ ਚੱਲ ਚੱਜ ਦੀ ਚੀਜ਼ ਲੈ ਕੇ ਦਵਾਂਗੇ ਤੇ ਨਿਆਣੀ ਖੁਸ਼ ਹੋ ਜਾਏਗੀ।
ਉਹ ਇਹ ਤੇ ਹੈ ਹੀ ਆ।
ਇੰਨਾ ਕੁ ਮੂੰਹ ਕਰਕੇ ਤੇ ਤੁਰੀ ਫਿਰਨ ਡਈ ਐ ਸਵੇਰ ਦੀ।
ਚੱਲ ਕੋਈ ਗੱਲ ਨਹੀਂ, ਜਾਓ ਫਿਰ ਤੇ ਛੇਤੀ ਆ ਜਿਓ।
ਕੋਈ ਨੀ, ਆਪਾਂ ਹੁਣ ਚੱਲੀ ਹੈਂ।
ਤੇ ਨਾਲੇ ਉਹਨੂੰ ਆਖੀ ਬਹੁਤੀ ਗੱਡੀ ਨਾ ਭਜਾਇਆ ਕਰ, ਆ ਸੜਕਾਂ ਦੇ ਉੱਤੇ ਲੋਕੀ ਵਹਿੰਦੇ ਕੱਖ ਨਹੀਂ। ਅੱਜ ਕੱਲ ਜ਼ਮਾਨਾ ਇਦਾਂ ਦਾ, ਆਪਣੇ ਆਪ ਨੂੰ ਆਪ ਹੀ ਬਚਾਉਣਾ ਪੈਂਦਾ ਵਾ।
ਚੰਗੀ ਚੰਗੀ ਗੱਲ ਕਰਿਆ ਕਰੋ ਜਦੋਂ ਕਿਤੇ ਜਾਣਾ ਨਾ।
ਉਹ ਸਦੈਣੇ ਗੱਲ ਚੰਗੀ ਚੰਗੀ ਦੱਸ, ਫੇਰ ਉਹੀ ਗੱਲ ਕਰਦੀ ਹੈ। ਦੱਸਾਂ ਕਿੰਨੇ ਐਕਸੀਡੈਂਟ ਹੋਣ ਡਏ ਆ, ਬੜੇ ਧਿਆਨ ਨਾਲ ਜਾਣਾ ਚਾਹੀਦਾ ਵਾ। ਸੜਕਾਂ ਨਿੱਕੀਆਂ ਵਾ, ਗੱਡੀਆਂ ਜ਼ਿਆਦਾ ਭੱਜਦੀਆਂ ਅੱਜ ਕੱਲ।
ਚੱਲ ਸ਼ੁਕਰ ਆ ਮਾਲਕਾ, ਮੁੰਡੇ ਨੇ ਕਹਿ ਕੂ ਕੇ ਮਨਾ ਲਿਆ ਵਾ ਤੇ ਕੁੜੀ ਵਿਚਾਰੀ ਆਪਣੇ ਸਕੂਲੇ ਜਾਣ ਡੈ ਪਈ ਆ। ਹੈਂ, ਮੈਨੂੰ ਤੇ ਐਉਂ ਲੱਗਦਾ ਸੀ ਜਿੱਦਾਂ ਹੁਣ ਇਹਨੂੰ ਜਾਣ ਹੀ ਨਹੀਂ ਦੇਣਾ। ਮਹਾਂ ਤੇ ਵਾਹਿਗੁਰੂ ਨੇ ਸਾਡੀ ਸੁਣੀ ਆ। ਚੱਲ ਜਾਂਦੀ ਆ ਤਿਆਰ ਬਿਆਰ ਹੋ ਕੇ, ਸੌ ਗੱਲਾਂ ਦਾ ਪਤਾ ਲੱਗਦਾ ਵਾ। ਘਰ ਰਹਿ ਕੇ ਤੇ ਤੇਰੀ ਮਾਤੀ ਮਾਰੀ ਜਾਂਦੀ ਬੰਦੇ ਦੀ। ਚੱਲ ਇੰਨਾ ਹੀ ਬੜਾ ਸ਼ੁਕਰ ਵਾ ਵੀ ਆਪਣੇ ਕੰਮ ਤੇ ਤੇ ਜਾਣ ਲੱਗੀ ਉਹ, ਮੈਨੂੰ ਇੰਨੀ ਬੜੀ ਖੁਸ਼ੀ ਆ। ਕੰਮ ਕਰਨ ਦਾ ਕਿਹੜਾ ਭਾਰ ਵਾ, ਸਾਰਾ ਦਿਨ ਕੀ ਕਰਨਾ ਹੁੰਦਾ ਬੰਦੇ ਨੇ ਘਰ। ਹਾਏ ਹਾਏ, ਟਾਈਮ ਵਾਵਾ ਹੋ ਗਿਆ ਵਾ ਤੇ ਸਨੀ ਅਜੇ ਤੱਕ ਨਹੀਂ ਗਾਇਆ। ਵੇਖਾਂ ਭਲਾ ਬਾਹਰ ਜਾ ਕੇ ਉਹਨੂੰ ਮੈਂ, ਇੰਨਾ ਟਾਈਮ ਤੇ ਨਹੀਂ ਕਦੀ ਲਾਇਆ ਉਹਨੇ। ਨਹੀਂ ਤੇ ਇਹਦੇ ਪਿਓ ਨੂੰ ਕਹਿੰਦੀ ਵੀ ਜਾ ਕੇ ਵੇਖ ਕੇ ਆ। ਮੈਂ ਕੀ ਆਖਿਆ ਜੇ?
ਹਾਂਜੀ।
ਮੁੰਡਾ ਨਾ ਕਦੋਂ ਦਾ ਹੀ ਗਿਆ ਵਾ, ਅੱਧਾ ਪੌਣਾ ਘੰਟਾ ਹੋ ਗਿਆ ਵਾ।
ਅੱਛਾ।
ਅੱਗੇ ਤੇ ਦਸਾਂ ਮਿੰਟਾਂ ਵਿੱਚ ਵਾਪਸ ਆ ਜਾਂਦਾ ਹੁੰਦਾ ਸੀ, ਅੱਜ ਆਇਆ ਹੀ ਨਹੀਂਗਾ।
ਹਾਂ। ਉਹ ਉਹ ਮੇਰੀ ਗੱਲ ਸੁਣ, ਅੱਗੇ ਛੇਤੀ ਆਏ ਦਿੰਦਾ, ਖਲੋ ਗਿਆ ਹੋਣਾ ਕਿ ਮੁੰਡੇ ਮੜੇ ਲਾਗੇ।
ਜਾਓ ਵੇਖ ਕੇ ਆਓ ਜਾ ਕੇ। ਕਿੱਥੇ ਖਲੋਂਦਾ ਹੁੰਦਾ ਮੁੰਡਿਆਂ ਲਾਗੇ, ਉਹਨੇ ਤੇ ਰੋਟੀ ਵੀ ਖਾਣੀ ਆਣ ਕੇ, ਭੁੱਖ ਲੱਗੀ ਹੋਣੀ ਉਹਨੂੰ। ਜਾਓ ਹਾਂ ਵੇਖ ਕੇ ਆਓ।
ਉਹ ਯਾਰ ਵੇਖਣਾ ਵਾਖੜਾ ਕਾਹਦਾ ਵੀ ਆ ਜਾਂਦਾ ਵਾ, ਉਹ ਨਿਆਣਾ ਵਾ।
ਇੱਕ ਤਾਂ ਤੁਸੀਂ ਆਖੇ ਨਹੀਂ ਲੱਗਣਾ ਹੁੰਦਾ, ਬਸ ਆਪਣੀਆਂ ਮਰਜ਼ੀਆਂ ਕਰਦੇ ਰਹਿੰਦੇ ਆ।
ਅੱਗੇ ਰੋਜ਼ ਆਂਦਾ ਵਾ ਨਾ, ਤੇ ਛੱਡ ਕੇ ਤੈਨੂੰ ਉਹਨੂੰ ਆ ਜਾਂਦਾ ਵਾ।
ਜਾਂਦਾ ਤਾਂ ਹੈਗਾ ਪਰ ਤੇ ਅੱਜ ਨਹੀਂ ਨਾ ਆਇਆ ਛੇਤੀ, ਤਾਂ ਹੀ ਕਹਿਣ ਡਈ ਆ।
ਚੱਲ ਕੋਈ ਨੀ, ਮੈਂ ਤੈਨੂੰ ਅੱਗੇ ਦੱਸਣ ਡਿਆ ਵਾਂ ਵੀ ਕਿਤੇ ਲਾਗੇ ਖਲੋ ਗਿਆ ਨਾ ਦੋ ਮਿੰਟ ਹੋਰ। ਉਹਨੇ ਅੱਗੇ ਅੱਗੇ ਤੇ ਵਿਚਾਰਾ ਕਿਤੇ ਜਾਂਦਾ ਕਿਸੇ ਪਾਸੇ, ਤੇ ਅੱਜ ਕਿੱਥੇ ਚੱਲ ਜਾਣਾ ਸੀ ਉਹਨੇ?
ਚੱਲ ਕੋਈ ਨੀ, ਢੀਕ ਲੈਣੀ ਆ ਫਿਰ ਮੈਂ ਦਸ ਮਿੰਟ।
ਆਹੋ।
ਆ ਜਾਂਦਾ ਵਾ ਤੇ ਚੰਗਾ ਹੀ ਆ। ਹਾਏ ਹਾਏ, ਫੋਨ ਹੀ ਲਾ ਕੇ ਵੇਖੋ ਭਲਾ।
ਉਹ ਯਾਰ ਫੋਨ ਫਾਨ ਕਾਹਦਾ ਲਾਉਣਾ ਵਾ, ਆਉਂਦਾ ਹੋਣਾ ਰਾਹ 'ਚ ਐਵੇਂ। ਉਹ ਬਾਈ ਗੱਲ ਫੇਰ।
ਕੋਈ ਗੱਲ ਨਹੀਂ ਮੰਨਣੀ, ਕੋਈ ਗੱਲ ਕਹਿ ਕੇ ਵੇਖ ਲਓ, ਬਸ ਨਾ ਹੀ ਧਰੀ ਹੁੰਦੀ ਆ।
ਮੇਰੀ ਗੱਲ ਸੁਣ, ਮੈਨੂੰ ਨਾਲੇ ਲੱਗੀ ਆ ਭੁੱਖ ਤੇ ਮੈਂ ਨਾ ਪਾਣੀ ਲਾਇਆ ਬਾਹਰ ਤੇ ਦਸ ਦਸ ਮਿੰਟ ਗੇੜਾ ਮਾਰ ਆਵਾਂ ਉਧਰ ਨੂੰ ਹੈ।
ਅੱਛਾ, ਚੱਲ ਮਾਰ ਆਓ ਗੇੜਾ, ਫਿਰ ਇਕੱਠੇ ਪਿਓ ਪੁੱਤ ਰੋਟੀ ਖਾ ਲਿਓ।
ਆਹੋ। ਤੇ ਚੱਲ ਇਕੱਠੇ ਕਰਨੇ ਜੋ ਗੇਤੇ ਅੱਜ ਉਹਨੂੰ ਖਵਾਲਦੀ, ਆਪਣਾ ਕੋਈ ਕੰਮ ਧੰਦਾ ਵੇਖੂਗਾ।
ਚੱਲ ਚੰਗਾ ਬਾਬਾ, ਜਾ ਮਾਰ ਆਓ ਫੇਰਾ ਤੁਸੀਂ।
ਅਰੇ ਪੱਠੇ ਪੁੱਠੇ ਵੱਢਣ ਵਾਲੇ ਆ, ਕੰਮ ਇੱਕ ਥੋੜਾ ਵਾ।
ਚੰਗਾ ਚੰਗਾ ਚੰਗਾ।
ਆਹੋ ਚੱਲ ਮੈਂ ਆਈ ਹੈ। ਆਹੋ।
ਅੱਗੇ ਤੇ ਨਹੀਂ ਕਦੀ ਇੰਨਾ ਟਾਈਮ ਲਾਇਆ, ਅੱਜ ਪਤਾ ਨਹੀਂ ਕਿੱਥੇ ਖਲੋ ਗਿਆ ਵਾ। ਜਿੰਨਾ ਚਿਰ ਘਰ ਨਹੀਂ ਆਉਂਦਾ ਉਨਾ ਚਿਰ ਟੈਨਸ਼ਨ ਤੇ ਅੰਤਰੀ ਹੈ ਹੀ ਆ ਨਾ।
ਮੰਮੀ ਆ ਪਾਣੀ ਲਿਆਓ।
ਆ ਗਈ ਪੁੱਤ
ਮੰਮੀ ਲਾਇਓ ਜਲਦੀ।
ਵੀ, ਆ ਗਈ ਆ ਪੁੱਤ, ਆ ਲੈ ਫੜ। ਪਹਿਲਾਂ ਮੈਨੂੰ ਇਹ ਦੱਸ ਵੀ ਇੰਨਾ ਟਾਈਮ ਕਿੱਥੇ ਲਾ ਕੇ ਆਇਆ ਵਾ?
ਦਾਦਾ ਪਾਣੀ ਤੇ ਪੀ ਲਾਂ।
ਪੀਲਾ ਪੀਲਾ, ਤੇਰਾ ਜਿਹੜਾ ਸੰਗ ਸੁੱਕਾ ਵਾ। ਇੱਥੇ ਮੈਨੂੰ ਟੈਨਸ਼ਨ ਪਈ ਸੀਗੀ ਵੀ ਇੰਨਾ ਟਾਈਮ ਹੋ ਗਿਆ, ਆਇਆ ਕਿਉਂ ਨਹੀਂ ਆ।
ਦੱਸ ਹੁਣ।
ਲੈ ਟੈਨਸ਼ਨ ਕਾਹਦੀ, ਮੈਂ ਨਿਆਣਾ ਵਾ ਕੋਈ?
ਨਿਆਣਾ ਹੀ ਆ, ਮੇਰੇ ਵਾਸਤੇ ਤਾਂ ਨਿਆਣਾ ਹੀ ਆ।
ਆਹੋ।
ਗੱਲ ਦੱਸ ਜਿਹੜੀ ਕਹੀ ਆ ਤੈਨੂੰ ਮੈਂ।
ਲੇਟ ਕਿਉਂ ਨਾ ਸੀਗਾ? ਉਹ ਤੇ ਕਿਤੇ ਨਾ ਟਰਾਲੀ ਫਸ ਗਈ ਸੀ ਗੰਨਿਆਂ ਵਾਲੀ, ਉਹਦੇ ਕਰਕੇ ਜਾਮ ਬੜਾ ਸੀਗਾ।
ਅੱਛਾ। ਠੀਕ ਆ।
ਤੇ ਫਿਰ ਲੇਟ ਹੋ ਗਏ, ਬੱਸ ਤੇ ਉਹਦੀ ਲੰਘ ਗਈ ਸੀ ਸਰਨ ਦੀ, ਤੇ ਫਿਰ ਮੈਂ ਸਕੂਲੋਂ ਹੀ ਛੱਡ ਆਇਆ।
ਅੱਛਾ। ਚੱਲ ਹਾਂ ਵੀ ਚੰਗਾ ਘਰ ਆਇਆ, ਪਰ ਨਾ ਫੋਨ ਕਰਕੇ ਦੱਸ ਦੀਦਾ ਹੁੰਦਾ ਘਰ ਕਿ ਮੰਮੀ ਮੈਂ ਦਸ ਪੰਦਰਾਂ ਮਿੰਟ ਲੇਟ ਹੋ ਜਾਣਾ।
ਆਹੋ।
ਤੈਨੂੰ ਪਤਾ ਤਾਂ ਹੈਗਾ ਮੇਰਾ ਮੇਰਾ ਤੇ ਧਿਆਨ ਹੋ ਜਾਂਦਾ ਵਾ।
ਉਹ ਫੋਨ ਤੇ ਮੈਂ ਕਰਨਾ ਸੀ, ਪਰ ਫਿਰ ਮੈਂ ਕਿਹਾ ਚੱਲ ਜਲਦੀ ਸੀਗੀ, ਮੈਂ ਲੇਟ ਹੋ ਗਈ ਅੱਗੇ ਹੀ, ਤੇ ਪਹਿਲੇ ਸਕੂਲ ਹੀ ਛੱਡ ਆਉਣਾ ਵਾ।
ਹਾਂ, ਚੱਲ ਚੰਗਾ ਕੀਤਾ ਸਕੂਲੇ ਛੱਡ ਆਇਆ ਵਾਂ।
ਤੇ ਮੰਮੀ ਮੇਰੀ ਗੱਲ ਸੁਣ ਇੱਕ।
ਹਾਂ।
ਉੱਥੇ ਸਰਨ ਦੀ ਜਿਹੜੀ ਪ੍ਰਿੰਸੀਪਲ ਨੀ ਗੀ, ਉਹ ਗੱਲ ਕਰਨ ਦੇ ਸੀਗੇ ਵੀ ਉੱਥੇ ਨਾ ਡਰਾਈਵਰ ਚਾਹੀਦਾ ਵਾ ਸਕੂਲ ਦੀ ਬੱਸ ਚਲਾਉਣ ਨੂੰ।
ਆਹੋ। ਅੱਛਾ।
ਆਹੋ, ਤੇ ਰੁਪਈਆ ਪੰਦਰਾਂ ਹਜ਼ਾਰ ਦਿੰਦੇ ਆ ਉਹ ਤਨਖਾਹ।
ਅੱਛਾ।
ਤੇ ਮੈਂ ਸੋਚਣ ਡਿਆ ਵੀ ਲਾਇਸੈਂਸ ਮੇਰੇ ਕੋਲ ਹੈਗਾ ਵਾ, ਤੇ ਜੇ ਕਿਤੇ ਮੈਂ ਹੀ ਲੱਗ ਜਾ ਉੱਥੇ ਤੇ ਫੇਰ।
ਹੂੰ। ਗੱਲ ਤਾਂ ਪੁੱਤ ਬੜੀ ਵਧੀਆ ਵਾ, ਜੇ ਦੋਵੇਂ ਜੀ ਤੁਸੀਂ ਤਿਆਰ ਹੋ ਕੇ ਇਕੱਠੇ ਘਰੋਂ ਚੱਲ ਜਾਇਆ ਕਰਨਾ ਵਾ ਤੇ ਟਾਈਮ ਨਾਲ ਇਕੱਠਿਆਂ ਨੇ ਆ ਜਾ ਕਰਨਾ ਵਾ।
ਆਹੋ। ਹਾਂ।
ਪਰ ਇੱਕ ਗੱਲ ਆ ਨਾ ਪੁੱਤ, ਹੁਣ ਵੇਖ ਆਪਾਂ ਡੰਗਰ ਰੱਖੇ ਆ, ਦਸ ਪੰਦਰਾਂ ਹਜ਼ਾਰ ਤੇ ਅਸੀਂ ਵੈਸੇ ਵੀ ਮਹੀਨੇ ਦਾ ਕਮਾ ਲੈਂਦੇ ਆ, ਹੈਂ? ਤੇ ਜੇ ਤੂੰ ਉੱਥੇ ਜਾਇਆ ਕਰੇਂਗਾ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਫਾਹੇ ਲੱਗਾ ਰਿਹਾ ਕਰਨਾ ਵਾ, ਤੇ ਪੈਲੀ ਬੰਨਾ ਕਿੰਨੇ ਵੇਖਣਾ ਮਾੜਾ ਮੋਟਾ।
ਲੈ ਫਾਹੇ ਕਾਹਦਾ ਲੱਗਣਾ ਵਾ, ਤਿੰਨ ਚਾਰ ਵਜੇ ਤਾਂ ਛੁੱਟੀ ਹੋ ਹੀ ਜਾਂਦੀ ਆ, ਉਹਨੇ ਵਜੇ ਅਸੀਂ ਆ ਜਾ ਕਰਨਾ ਸੀਗਾ। ਤੇ ਬਾਕੀ ਇੱਥੇ ਡੰਗਰਾਂ ਦੇ ਨਾਲ ਤੇ ਮੰਮੀ ਤੁਹਾਨੂੰ ਪਤਾ ਡੰਗਰ ਬਣ ਕੇ ਹੀ ਰਹੀਦਾ ਹੀ ਆ। ਤੇ ਮੈਂ ਸੋਚਣ ਡਿਆ ਵੀ ਗਾਂ ਉੱਥੇ ਜਾਂਦੇ ਤੇ ਆਪਣਾ ਟਾਈਮ ਨਾਲ ਜਾਂਦੇ ਤੇ ਟਾਈਮ ਨਾਲ ਆਉਂਦੇ, ਤੇ ਨਾਲੇ ਸਰਨ ਦੇ ਨਾਲ ਹੀ ਜਾਣਾ ਸੀ ਤੇ ਉਹਦੇ ਨਾਲ ਹੀ ਆਉਣਾ ਸੀ।
ਵੀ ਉਹ ਕਿਹੜਾ ਕੰਮ ਪੱਕਾ ਵਾ? ਇਹ ਤੇ ਸਾਡੇ ਕੋਲ ਪੱਕਾ ਕੰਮ ਵਾ ਨਾ। ਸਵਖਤੇ ਉੱਠਦੇ ਜੇ ਪਿਓ ਪੁੱਤ ਤੇ ਆਪਣਾ ਕੰਮ ਸਾਂਭ ਕੇ ਸਾਰਾ ਦਿਨ ਵਿਹਲੇ ਰਹਿੰਦੇ ਜੇ, ਹੈਂ? ਚੱਲ ਪੈਲੀ ਬੰਨਾ ਵੇਖਦੇ ਜੇ ਮਾੜਾ ਚੰਗਾ, ਸਾਰੇ ਆਪਣੇ ਕੰਮ ਵੇਖ ਲੈਂਦੇ ਜੇ ਮਗਰੋਂ। ਤੇ ਜੇ ਤੂੰ ਉੱਥੇ ਜਾਏਗਾ ਨਾ, ਡਿਊਟੀ ਵਾਲਾ ਹਿਸਾਬ ਹੋ ਜਾਣਾ ਵਾ, ਸਵੇਰ ਤੋਂ ਗਿਆ ਚਾਰ ਵਜੇ ਤੈਨੂੰ ਛੁੱਟਣਾ ਪੈਣਾ ਉੱਥੋਂ, ਭਾਵੇਂ ਤੂੰ ਬੱਸ ਹੀ ਚਲਾਉਣੀ ਆ।
ਗੱਲ ਤੇ ਵੈਸੇ ਮੰਮੀ ਤੇਰੀ ਸਹੀ ਆ।
ਉਹ ਤੇ ਪੁੱਤ ਮੈਂ ਕਹਿਣ ਡਈ ਆ, ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਤੂੰ ਨੌਕਰੀ ਕਰੇ, ਹੈਂ? ਪਰ ਇੱਕ ਗੱਲ ਆ ਨਾ, ਹੁਣ ਤੇਰਾ ਪਿਓ ਵੀ ਬੁੱਢਾ ਤੇ ਮੈਂ ਵੀ ਬੁੱਢੀ, ਤੇ ਕਿਤੇ ਲੋੜ ਪੈ ਜਾਏ ਤੇ ਆਪਾਂ ਕਿਹਨੂੰ ਆਵਾਜ਼ ਦੇਣੀ ਆ? ਠੀਕ ਆ ਨਾ?
ਆਹੋ, ਇਹ ਤੇ ਹੈਗਾ, ਚੱਲ ਮੈਂ ਇੱਥੇ ਹੁੰਨਾ ਵਾ ਤੇ ਠੀਕ ਆ, ਤੇ ਬਾਕੀ ਇਹ ਨਾ ਪ੍ਰਾਈਵੇਟ ਕੰਮ ਦਾ ਵਾਕਿਆ ਕਿਹੜਾ ਪਤਾ ਹੁੰਦਾ ਵਾ, ਉਧਰੋਂ ਅਸੀਂ ਡੰਗਰ ਵੀ ਵੇਚ ਦਈਏ ਤੇ ਉੱਥੋਂ ਮੈਂ ਜਾਵਾਂ ਤੇ ਦਸ ਦਿਨਾਂ ਤੱਕ ਹਾਂ ਫਿਰ ਜਵਾਬ ਮਿਲ ਜੇ, ਤੇ ਨਾ ਉਧਰ ਜੋਗੇ ਤੇ ਨਾ ਉਧਰ ਜੋਗੇ।
ਆਹੋ। ਉਧਰੋਂ ਜਵਾਬ ਮਿਲ ਜੇ। ਆਹੋ। ਚੱਲ ਕੋਈ ਨਹੀਂ, ਜੇ ਕਰਮਾਂ 'ਚ ਨੌਕਰੀ ਹੋਊਗੀ ਨਾ, ਕੀ ਪਤਾ ਮਹਾਰਾਜ ਨੇ ਕਿਹੜੇ ਦੇ ਦੇਣੀ ਆ ਸਾਨੂੰ, ਠੀਕ ਆ ਨਾ? ਜੇ ਸ਼ਰਨ ਨੂੰ ਨੌਕਰੀ ਮਿਲ ਗਈ, ਤੈਨੂੰ ਵੀ ਕਿਤਾ ਮਿਲ ਹੀ ਜਾਵੇ।
ਆਹੋ, ਚਲੋ ਕੋਈ ਨਹੀਂ।
ਠੀਕ ਆ।
ਮੈਨੂੰ ਕੀ ਪਤਾ ਵਧੀਆ ਨਹੀਂ ਮਿਲ ਜਾਣੀ ਕਿਤੇ, ਦਸ ਪੰਦਰਾਂ ਹਜ਼ਾਰ ਦੀ ਜ਼ਰੂਰ ਕਰਨੀ, ਦਸ ਪੰਦਰਾਂ ਹਜ਼ਾਰ ਤੇ ਸਾਡਾ ਇੱਥੇ ਬਣੀ ਜਾਂਦਾ ਵਾ, ਨਾਲੇ ਘਰ ਦੇ ਘਰ।
ਆਹੋ, ਵਧੀਆ ਹੀ ਮਿਲ ਜਾਣੀ ਆ ਪੁੱਤ, ਬਣੀ ਜਾਣ ਡਿਆ ਵਾ ਨਾਲੇ ਘਰ ਦੇ ਘਰ।
ਆਹੋ।
ਚੱਲ ਕੋਈ ਨਹੀਂ ਪੁੱਤ, ਤੇ ਰੋਟੀ ਲਿਆਵਾਂ? ਭੁੱਖ ਲੱਗੀ ਹੋਣੀ ਆ।
ਰੋਟੀ ਬਣੀ ਆ?
ਰੋਟੀ ਤੇ ਬਣੀ ਆ।
ਆਹੋ, ਤੇ ਮੰਮੀ ਮੈਂ ਹੱਥ ਮੂੰਹ ਧੋ ਲਾਂ ਤੇ ਤੁਸੀਂ ਰੋਟੀ ਪਾਓ।
ਚੱਲ।
ਆਹੋ।
ਤਾਂ ਵੇਖ ਲੈ ਮੇਰੇ ਪੁੱਤ ਦੀ ਸੋਚ, ਸੋਚਦਾ ਤੇ ਗਾਂਹ ਦਾ ਹੀ ਆ ਵੀ ਚੱਲ ਨੌਕਰੀ ਮਿਲ ਜੂਗੀ, ਨਾਲ ਪੈਸੇ ਰਲਣਗੇ। ਪਰ ਕੀ ਪਤਾ ਵਾ ਪਰਮਾਤਮਾ ਨੂੰ ਕੀ ਮਨਜ਼ੂਰ ਵਾ, ਹੋਣਾ ਤੇ ਉਹੀ ਆ ਨਾ ਜੋ ਰੱਬ ਨੇ ਕਰਨਾ ਵਾ। ਚੱਲ ਰੱਬ ਨੇ ਮਾੜਾ ਵੀ ਕੁਛ ਨਹੀਂ ਹੋਣ ਦੇਣਾ ਸਾਡਾ, ਇੰਨਾ ਤੇ ਮੈਨੂੰ ਯਕੀਨ ਵਾ, ਚੰਗਾ ਹੀ ਹੋਊਗਾ ਜੋ ਵੀ ਹੋਊਗਾ।
ਹਾਏ ਹਾਏ, ਤੁਸੀਂ ਮੇਰੇ ਹੁੰਦਿਆਂ ਮਾਂਜਾ ਮਾਰਨ ਡੇ ਜੇ। ਲੈ ਫੜਾਓ ਇੱਧਰ, ਮੈਂ ਮਾਰਦੀ ਆ।
ਉਹ ਉਹ ਮੇਰੀ ਗੱਲ ਸੁਣ ਲਾ, ਤੂੰ ਫੇਰ ਕਹਿਣਾ ਮੇਰੇ ਲੱਕ ਪੀੜ ਹੁੰਦੀ ਆ। ਇਹੋ ਜਿਹੀਆਂ ਗੱਲਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ, ਮੈਂ ਆਪ ਹੀ ਕਰ ਲੈਂਦਾ ਵਾ, ਕੋਈ ਗੱਲ ਨਹੀਂ।
ਉਹ ਨਹੀਂ ਹੁੰਦੀ, ਲੈ ਫੜਾਓ, ਮੈਂ ਮਾਰਦੀ ਆ।
ਉਹ ਨਹੀਂ, ਰਹਿਣ ਦੇ, ਇਸ ਤਰ੍ਹਾਂ ਕਰ, ਉਹ ਕੱਟੀਆਂ ਖਾਣ ਡੀਆਂ ਪਰੇ, ਉਦੋਂ ਗਾੜੀ ਉਹਨਾਂ ਗਾੜੀ ਇੱਧਰ ਕਰ ਦੇ।
ਫੜਾਓ ਇੱਧਰ, ਐਵੇਂ ਡੇ ਆ। ਕੋਈ ਗੱਲ ਨੀ, ਕੋਈ ਨੀ, ਕੋਈ ਨੀ,
ਪੱਠੇ ਪਾ ਹੀ ਨਾ ਦਵਾਂ।
ਪਾ ਹੀ ਦੋ, ਮੈਂ ਤੇ ਕਹਿੰਨੀ।
ਸੰਨੀ ਕਿੱਥੇ ਆ?
ਨਹੀਂ ਤੇ ਸਨੀ ਪਾ ਲੈਂਦਾ ਵਾ, ਰਹਿਣ ਦੋ, ਤੁਸੀਂ ਕਿਹੜੇ ਠੀਕ ਰਹਿੰਦੇ ਜੇ।
ਹੈਂ, ਉਹ ਵੇਖ ਸੀ ਕਿੰਨੇ ਪੱਠੇ ਕੁਤਰਨੇ ਪੈਂਦੇ ਆ, ਉਹ ਤੇ ਗੱਲ ਵਾ ਨਾ।
ਚੱਲ ਕੁਤਰ ਤੇ ਇੰਨਾ ਹੀ ਬੜਾ ਵਾ। ਆਹੋ, ਏਦਾਂ ਕਰੋ, ਆਪੇ ਆਣ ਕੇ ਸਨੀ ਪਾ ਲੈਂਦਾ ਵਾ ਪੱਠੇ, ਤੇ ਤੁਸੀਂ ਰਹਿਣ ਦੋ, ਹੁਣ ਬਥੇਰੇ ਕੁਤਰ ਲਏ ਆ।
ਹੈਂ, ਮੇਰਾ ਤਾਂ ਇਹਨਾਂ ਨਿੱਕਿਆਂ ਨੂੰ ਪਤਾ ਮਸ ਮਸਾ, ਆਪੇ ਵੱਡੇ ਨੂੰ ਪਾਉਂਦਾ ਆਣ ਕੇ। ਹੈਂ, ਪਾ ਹੀ ਦੇਣਾ ਮਸਾ ਕਹਣਾ।
ਚੱਲ ਵੇਖ ਲਓ ਫਿਰ,
ਆਹੋ
ਕੰਮ ਤੇ ਸਾਰਾ ਦਿਨ ਹੀ ਨਹੀਂ ਮੁੱਕਦੇ, ਤੇ ਕਦੀ ਆਹ ਕਰ ਲਓ ਤੇ ਕਦੀ ਉਹ ਕਰ ਲਓ।
ਚੱਲ ਕੀ ਕਰਨਾ ਫਿਰ ਹੁਣ, ਦੱਸਾਂ ਕੀ ਗੱਲ ਵਾ, ਡੰਗਰਾਂ ਦਾ ਆ, ਚੱਲ ਮਾੜਾ ਮੋਟਾ ਮਹੀਨੇ ਦੇ ਬਾਅਦ ਪੈਸੇ ਆ ਜਾਂਦੇ, ਕੋਈ ਖਰਚਾ ਵਰਚਾ ਤੁਰਿਆ ਜਾਂਦਾ ਵਾ, ਠੀਕ ਨੀ?
ਹਾਂ, ਇਹ ਤੇ ਗੱਲ ਸਹੀ ਹੈ ਤੁਹਾਡੇ ਵਾਲੀ।
ਆਹੋ ਉਹ ਤੇ ਗੱਲ ਵਾ।
ਹਾਂ
ਮੰਮੀ ਆ ਚਾਹ ਪੀ ਲਓ, ਚਾਹ ਬਣਾਈ ਜੇ ਮੈਂ।
ਹਾਂ। ਲੈ ਮੇਰਾ ਪੁੱਤ ਚਾਹ ਲੈ ਕੇ ਆਇਆ ਵਾ। ਆ ਛੱਡ ਦੋ, ਇੱਥੇ ਰੱਖ ਦੋ ਤੁਸੀਂ।
ਆਹੋ ਤੇ ਆ ਜਾਓ।
ਚੱਲ ਚੱਲ,
ਚਲ ਆ ਜਾਓ, ਚਾਹ ਪੀ ਲਓ ਪਹਿਲਾਂ।
ਉਹ ਘਰ ਬਹਿ ਕੇ ਪੀ ਲੈਣੀ ਸੀ, ਇਹ ਮਗਰ ਚੁੱਕੀ ਆਉਣ ਡਿਆ ਚਾਹ ਪਾਣੀ।
ਓਏ ਕੋਈ ਨਹੀਂ, ਇੱਥੇ ਬਹਿ ਜਾਓ ਫਿਰ ਕੀ।
ਉਹ ਚੰਗਾ ਹੋ ਗਿਆ ਚਾਹ ਬਣਾ ਕੇ ਲੈ ਆਇਆ ਵਾ, ਕਿ ਹੋਰ ਗੱਲਾਂ ਕਰਦੇ ਆ।
ਚੱਲ ਆ ਵੀ ਚੰਗਾ ਹੀ ਆ,
ਤੂੰ ਆਪਣੇ ਲਈ ਆ?
ਮੈਂ ਪੀ ਲਈ ਆ।
ਚੱਲ ਕੋਈ ਗੱਲ ਨੀ।
ਹੋਰ ਹੋ ਗਿਆ ਕੰਮ?
ਮੇਰੀ ਗੱਲ ਸੁਣ, ਪੱਠੇ ਮੈਂ ਦਿੱਤੇ ਹੀ ਆ ਕੁਤਰ, ਤੇ ਮੇਰਾ ਪੁੱਤ ਨਾ ਆ ਦੋ ਦੋ ਚੀਰੀਆਂ ਸਾਰਿਆਂ ਨੂੰ ਪਾ ਦੇ।
ਹਾਂਜੀ, ਕੋਈ ਨਹੀਂ, ਪਾ ਦਿੰਦਾ।
ਹੈਂ, ਆਹੋ
ਪੀਓ ਤੁਸੀਂ ਚਾਹ।
ਚੱਲ ਮੈਂ ਪੀਣਾ ਕੋਈ ਨੀ। ਉਹ ਤੇਰਾ ਭਲਾ ਰੇ, ਉਹ ਯਾਰ ਗਰਮੀ ਬੜੀ ਹੈ, ਚਾਹ ਤੂੰ ਵੀ ਰਾਤ ਦੇ ਮੂੰਹ ਸੜਾਏਂਗੀ।
ਨਹੀਂ, ਤੁਹਾਨੂੰ ਕਿਹਨੇ ਕਿਹਾ ਵੀ ਕਾਹਲੀ ਨਾਲ ਮੂੰਹ ਚ ਪਾ ਲਓ ਦਵਾ ਦਾ, ਮੂੰਹ ਸੜ ਕੇ ਬਹਿ ਗਏ ਜੇ।
ਉਹ ਮੈਂ ਤੇ ਆਖਿਆ ਵੀ ਚਿਰ ਦੀ ਬਣੀ ਹੋਣੀ ਆ ਤੇ ਠੰਡੀ ਹੋਈ ਆ ਮਾਸਾ, ਮੈਨੂੰ ਕੀ ਪਤਾ
ਚਿਰ ਦੀ ਹੁਣੇ ਤੇ ਵਿਚਾਰਾ ਬਣਾ ਕੇ ਲੈ ਆਇਆ ਵਾ, ਤੁਹਾਨੂੰ ਕਾਹਲੀਆਂ ਪਤਾ ਨਹੀਂ ਕਾਹਦੀਆਂ ਰਹਿੰਦੀਆਂ ਵਾ, ਫਟਾਫਟ ਮੂੰਹ ਚ ਪਾਉਣ ਦੀ ਕਰਦੇ ਆ।
ਕਾਹਦੀਆਂ ਪਾਣੀ ਕਾਹਦੀਆਂ ਰਹਿੰਦੀਆਂ।
ਮੇਰੀ ਗੱਲ ਸੁਣੋ, ਇੱਕ ਸਲਾਹ ਕਰਾਂ ਤੁਹਾਡੇ ਨਾਲ।
ਹਾਂ ਦੱਸ।
ਮੇਰਾ ਇਰਾਦਾ ਮੈਂ ਕਮੇਟੀ ਨਾ ਸ਼ੁਰੂ ਕਰ ਲਾਂ।
ਮੇਰੀ ਗੱਲ ਸੁਣ ਲਾ, ਕੋਈ ਕੁੜੀ ਦੀ ਤਨਖਾਹ ਤਨਖੂਹ ਆ ਲੈਂਦੇ, ਐਵੇਂ ਨਾ ਖਲਾਰਾ ਪਾ ਕੇ ਬਹਿ ਜੀ ਤੇ ਮੁੜ ਕੇ ਕਮੇਟੀਆਂ ਤਰਦੀਆਂ ਨਹੀਂ ਹੁੰਦੀਆਂ।
ਦੱਸ ਤਰਦੀਆਂ ਕਿਉਂ ਨਹੀਂ ਗਈਆਂ?
ਉਹਨਾਂ ਮਹੀਨੇ ਬਾਅਦ ਤੈਨੂੰ ਘਰ ਆ ਜਾ ਕਰਨਾ ਵਾ, ਦੋ ਆਂਟੀ ਜੀ ਪੈਸੇ।
ਤੇ ਚੰਗੀ ਗੱਲ ਹੀ ਆ, ਮਹੀਨੇ ਬਾਅਦ ਏਦਾਂ ਪੈਸੇ ਜਾਇਆ ਕਰਨਗੇ ਤੇ ਕੁਛ ਪੈਸੇ ਜੁੜ ਜਾਣਗੇ, ਠੀਕ ਵਾ ਨਾ? ਤੁਹਾਡੀਆਂ ਕਈ ਚੀਜ਼ਾਂ ਬਣ ਜਾਣੀਆਂ ਵਾ।
ਮੇਰੀ ਗੱਲ ਸੁਣ ਲਾ, ਜੇ ਤੇਰੇ ਕੋਲ ਗੁੰਜਾਇਸ਼ ਹੈਗੀ ਤੂੰ ਪਾ ਲਾ, ਸਮਝੀ ਗੱਲ? ਆ ਦੁੱਧ ਦੇ ਪੈਸੇ ਕੋਈ ਦੁੱਕਾ ਨਹੀਂ ਮਿਲਣਾ ਤੈਨੂੰ।
ਦੁੱਧ ਦੇ ਪੈਸੇ ਤੇ ਆਉਂ ਗੱਲਾਂ ਕਰਦੇ, ਸਾਰਾ ਕੰਮ ਤੁਸੀਂ ਚੁੱਕਿਆ ਸਿਰ ਤੇ। ਕੀ ਗੱਲ, ਮੈਂ ਨੀ ਧਾਰਾਂ ਕੱਢਦੀ?
ਤੇ ਹੋਰ ਧਾਰਾਂ ਨਹੀਂ ਕੱਢਦੀ ਇੱਥੇ ਨਹੀਂ, ਤੇ ਰੋਟੀ ਤੂੰ ਰਿਸ਼ਤੇਦਾਰਾਂ ਦੇ ਘਰੋਂ ਖਾਣ ਜਾਂਦੀ ਆ, ਇੱਥੋਂ ਹੀ ਖਾਂਦੀ ਆ ਨਾ।
ਆਹੋ, ਮੇਰਾ ਨੀ ਹੱਕ ਹੈਗਾ ਦੁੱਧ ਦੇ ਪੈਸਿਆਂ ਤੇ ਕੋਈ?
ਕਿੱਦਾਂ ਕਿੱਦਾਂ ਮਿਹਣਾ ਮਾਰਦੀ ਆ ਮੈਨੂੰ ਇਹ।
ਹੱਦ ਹੋ ਗਈ ਆ, ਚੌਵੀ ਘੰਟੇ ਲੜਾਈ ਵਾਲੀ ਬਸ ਰਹਿੰਦੇ ਆ। ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ।
ਉਹ ਮੇਰਾ ਕਹਿਣ ਡਿਆ, ਮੈਂ ਵੀ ਤੇਰੀ ਗੱਲ ਨਾਲ ਸਹਿਮਤ ਹੈਗਾ ਵਾਂ, ਤੇ ਪਰ ਮੇਰੇ ਕੋਲ ਗੁੰਜਾਇਸ਼ ਹੈ ਨਹੀਂ ਉਹ, ਤੇ ਖਲੋ ਜਾ ਮਹੀਨਾ ਖੰਡ, ਕੋਈ ਗੱਲ ਨੀ ਗੀ।
ਮੈਂ ਕਹਿੰਦੀ ਚੱਲ ਨਿਆਣਿਆਂ ਦਾ ਕੁਛ ਨਾ ਕੁਛ ਬਣ ਜਾਊਗਾ, ਉਹਨਾਂ ਬਾਰੇ ਸੋਚਣ ਡਈ ਆ ਮੈਂ। ਉੱਥੇ ਕਮੇਟੀਆਂ ਪਾ ਕੇ ਕਿਹੜਾ ਆਪਣੇ ਲਈ ਕੁਛ ਬਣਾ ਲੈਣਾ ਵਾ? ਤੁਸੀਂ ਤਾਂ ਪੁੱਠੀਆਂ ਗੱਲਾਂ ਕਰਦੇ ਜੇ। ਪੀ ਲਓ ਚਾਹ, ਹੁਣ ਹੋ ਗਈ ਠੰਡੀ।
ਨਹੀਂ ਕਮੇਟੀ ਆਉਂਦੀ ਕਿੰਨੀ ਕੁ ਵਾ?
ਆਪਣੇ ਹਿਸਾਬ ਨਾਲ ਪਾਉਣੀ ਆ ਵੀ ਕਿੰਨੇ ਵਾਲੀ ਪਾਉਣੀ ਆ, ਆਪਾਂ ਉਸ ਹਿਸਾਬ ਨਾਲ ਹੀ ਆਉਣੀ ਆ।
ਜਿੰਨੀ ਵੱਡੀ ਕਮੇਟੀ ਪਾਓਗੇ ਉਨੀ ਵੱਡੀ ਕਿਸ਼ਤ।
ਚੱਲ ਵੇਖ ਲਓ ਤੁਸੀਂ ਨਾ ਦੋਵੇਂ ਜਣੀਆਂ ਨਾ ਨੌ ਸੱਸ ਸਲਾਹ ਕਰਕੇ ਨਾ ਤੇ ਫੇਰ ਕੰਮ ਕਰਿਓ ਕੋਈ ਵੀ ਜਿਹੜਾ ਵੀ ਕਰਨਾ ਵਾ। ਐਵੇਂ ਨਾ ਮੁੜ ਕੇ ਤੈਨੂੰ ਕਰੀ ਜਾਂ ਮੰਮੀ ਨੇ ਪਾਤੀ, ਉਹ ਕਰੀ ਜਾਂ ਨਿੱਕ- ਉਹਨੇ ਮੇਰੀ ਨੂੰਹ ਨੇ ਪਾਤੀ ਆ।
ਚੱਲ ਕੋਈ ਨਹੀਂ, ਇੱਕ ਤਨਖਾਹ ਆ ਲੈਣ ਦੋ ਤੇ ਅਗਲੀ ਦੇ ਸਿਰੋਂ ਫਿਰ ਮੈਂ ਪਾ ਦੇਣੀ ਜੇ।
ਚੱਲ ਵੇਖ ਲਾ, ਘਰ ਦਾ ਖਰਚਾ ਖੁਰਚਾ ਰੱਖ ਕੇ ਨਾ ਤੇ ਸਾਰੀ ਸੈਟਲਮੈਂਟ ਕਰਕੇ ਤੇ ਫੇਰ ਕੰਮ ਕਰਿਓ।
ਠੀਕ ਵਾ ਨਾ? ਆਹੋ, ਨਾਲੇ ਕੁੜੀ ਆਉਂਦੀ ਆ ਨਾ, ਉਹਦੇ ਨਾਲ ਸਲਾਹ ਕਰ ਲੈਣੀ ਆ ਮੈਂ।
ਉਹ ਚੱਲ ਕੋਈ ਵੀ ਗੱਲ ਵਾ ਨਾ, ਲਾਗੇ ਆਉਣਾ ਜਾਣਾ ਵੀ ਪੈਂਦਾ ਵਾ ਕਿਤੇ, ਸਾਰੇ ਖਰਚੇ ਕੱਢ ਕੇ ਫਿਰ ਹਿਸਾਬ ਲਾਇਓ।
ਆ ਚੱਲ ਮੈਂ ਵੇਖਾਂ ਅੰਦਰ ਜਾ ਕੇ ਕੰਮ ਕਾਰ ਕੋਈ ਹੁਣ, ਤੇ ਆ ਜਾਓ ਤੁਸੀਂ ਵੀ।
ਆਹੋ, ਚੱਲ ਮੈਂ ਵੀ ਆਉਣਾ ਵਾ।
ਪੱਠੇ ਤੇ ਪਾ ਲੈਣੇ ਸਨੀ ਨੇ ਹੁਣ।
ਚੱਲ ਕੋਈ ਨੀ, ਮੈਂ ਪਵਾ ਆਉਣਾ ਵਾ। ਇਹ ਵੀ ਕਿਵੇਂ ਨਗੇਲੀ ਕਰ ਜਾਂਦਾ ਵਾ।